ਕੁੜੀ ਨੇ ਯਾਰ ਮੈਨੂੰ ਸੱਦ ਲਿਆ ਘਰੇ।
ਅੱਛਾ।
ਕਿਉਂਕਿ ਹੁਣ ਕੁੜੀ ਦੇ ਪਤਾ ਹੀ ਹੁੰਦਾ ਗਰਮੀ ਹੁੰਦੀ ਆ ਹਰ ਇੱਕ ਨੂੰ।
ਹਾਂ।
ਉਹਨੇ ਸੱਦ ਲਿਆ ਮੈਨੂੰ ਤੇ ਬਈ ਮੈਂ ਗੋਲੀਆਂ ਗਾਲੀਆਂ ਫੜਾਇਆ ਦੁਪਹਿਰੇ।
ਕਾਹਦੀਆਂ ਗੋਲੀਆਂ?
ਨੀਂਦ ਦੀਆਂ। ਉਹ ਬਸ ਮੈਨੂੰ ਲੈ ਗਈ ਅੰਦਰ, ਬੈਠੇ ਰਹੇ, ਗੱਲਾਂ ਬਾਤਾਂ ਮਾਰੀ ਗਏ।
ਠੀਕ ਹੈ।
ਦੁੱਧ ਬਣਾ ਲਿਆਈ, ਮੈਂ ਤਾਂ ਡਰ ਹੀ ਹੈ ਨਹੀਂ ਸੀ ਕਿ ਸੁੱਤੇ ਪਏ ਆ ਉਹ। ਦੁੱਧ ਦੱਧ ਪੀਤਾ ਤੇ ਬਈ ਅਸੀਂ ਸੰਬੰਧ ਬਣਾਉਣ ਲੱਗ ਗਏ। ਤੇ ਹੁਣ ਨਹੀਂ ਪਤਾ ਲੱਗਿਆ ਯਾਰ ਮੈਨੂੰ, ਮੈਂ ਵੀ ਬੰਦ ਸੀ, ਐਵੇਂ ਤੈਨੂੰ ਆਖਾਂ।
ਠੀਕ। ਨਸ਼ਾ ਪੱਤਾ ਕੀਤਾ ਸੀ?
ਨਸ਼ਾ ਪੱਤਾ ਨਹੀਂ ਕੀਤਾ ਬਈ, ਦਿਮਾਗ ਨੂੰ ਚੜਿਆ ਹੋਇਆ ਸੀ। ਕਹਿੰਦੀ ਚੱਲ ਇਹ ਤਾਂ ਕਲੇਸ਼ ਹੁੰਦਾ ਹੀ ਰਹਿਣਾ ਹੈਗਾ, ਹਾਂ ਲਾਸਟ ਵਾਰੀ ਮਿਲ ਜਾ, ਕਹਿੰਦੀ ਬਾਅਦ ਚ ਤੂੰ ਕਿਹੜਾ ਮੇਰੇ ਕੋਲ ਆਉਣਾ ਹੈਗਾ।
ਵੀ ਲਾਸਟ ਵਾਰੀ ਮਿਲ ਜਾਏ। ਅੱਛਾ, ਫੇਰ?
ਤੇ ਬਈ ਯਾਰ ਆਉਣ ਜੋਗਾ ਉਹਨੇ ਛੱਡਿਆ ਹੀ ਨਹੀਂ ਮੈਨੂੰ। ਬਈ ਇਨਸਾਫ ਹੀ ਚਾਹੁੰਦਾ ਯਾਰ ਮੈਂ ਤਾਂ, ਮੇਰੇ ਤਾਂ ਪੱਲੇ ਕੁਛ ਰਿਹਾ ਵੀ ਨਹੀਂ, ਮੇਰੇ ਤਾਂ ਮਰਦਾਨਗੀ ਵੀ ਲੈ ਗਈ ਉਹ। ਸਬੂਤ ਬਈ ਯਾਰ ਸਾਡੀ ਫਰਿੱਜ 'ਚ ਪਿਆ, ਤੈਨੂੰ ਲੈ ਚੱਲਦਾ ਵੇਖ ਲਈ।
ਸਹੇਲੀ ਨੂੰ ਮਿਲਣ ਗਏ ਨੌਜਵਾਨ ਦਾ ਸਹੇਲੀ ਨੇ ਕੱਟਿਆ ਗੁਪਤ ਅੰਗ। ਤੁਹਾਨੂੰ ਅੱਜ ਇਸ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹਦਾ ਕਿ ਆਪਣੀ ਮਰਦਾਨਗੀ ਖੋ ਬੈਠਾ ਤੇ ਕਹਿੰਦਾ ਮੈਂ ਸਹੇਲੀ ਨੂੰ ਮਿਲਣ ਗਿਆ ਸੀ ਤੇ ਸਹੇਲੀ ਨੇ ਹੀ ਮੇਰਾ ਗੁਪਤ ਅੰਗ ਕੱਟਤਾ। ਤੇ ਆਜੋ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਉਸ ਨੌਜਵਾਨ ਦੇ ਨਾਲ, ਜੁੜੇ ਰਹੋ। ਆਜੋ ਵੀ ਖਿੱਚ ਕੇ ਆਜੋ ਕਰਾ। ਆਪਾਂ ਉਸ ਨੌਜਵਾਨ ਕੋਲੇ ਪਹੁੰਚ ਚੁੱਕੇ ਹਾਂ ਜਿਹਨਾਂ ਤੁਹਾਨੂੰ ਕਿਹਾ ਸੀ ਗੱਲਬਾਤ ਕਰਾਵਾਂਗੇ। ਬਾਈ ਨਾਲ ਬਹੁਤ ਭੈੜੀ ਹੋਈ ਆ, ਜੱਗੋ ਤੇਰਵੀਂ ਜਿਹੜੀ ਕਹਿ ਦਿੰਦੇ ਆ ਉਹ ਬਾਈ ਦੇ ਨਾਲ ਹੋਈ ਆ। ਬਾਈ ਆਪਦੀ girlfriend ਨੂੰ ਮਿਲਣ ਗਿਆ ਸੀ ਤੇ ਬਾਈ ਦਾ ਗੁਪਤ ਅੰਗ ਕੱਟਿਆ ਗਿਆ। ਐਡੀ ਦਰਦਨਾਕ ਜਿਹੜੀ ਗੱਲਬਾਤ ਹੋਈ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਈ ਇਹ ਜਿਹੜੀ ਗੱਲਬਾਤ ਹੋਈ ਹੈ, ਜਿਹੜੀ ਤੁਹਾਡੀ ਸੋਸ਼ਲ ਮੀਡੀਆ ਤੇ ਗੱਲਬਾਤ ਫੈਲ ਰਹੀ ਹੈ, ਇਹ ਕੀ ਸੱਚੀ ਹੈ ਬਈ ਉਹ ਤੁਹਾਡਾ ਗੁਪਤ ਅੰਗ ਵਾਲੀ ਗੱਲ ਸਹੀ ਹੈ?
ਸਹੀ ਹੈ ਬਈ, ਜਮਾਂ ਸਹੀ ਹੈ।
ਤੇ ਬਈ ਜਿਹੜੀ ਮਤਲਬ ਤੁਹਾਡੀ ਕਿੰਨੇ ਚਿਰ ਦੀ ਗੱਲਬਾਤ ਸੀਗੀ ਉਹ ਕੁੜੀ ਨਾਲ ਬਈ?
ਬਈ ਮੇਰੀ 2.5 ਸਾਲ ਹੋ ਗਏ ਗੱਲ।
ਤੇ ਕਿਵੇਂ ਹੋਈ ਸੀ ਗੱਲਬਾਤ?
ਇਹ ਬਈ ਸਕੂਲ 'ਚ ਇਕੱਠੇ ਪੜ੍ਹਦੇ ਹੁੰਦੇ ਸੀ ਤੇ ਉੱਥੋਂ ਸੈਟਿੰਗ ਹੋ ਗਈ ਸੀ।
ਹਾਂ। ਤੇ ਤੇਰੀ ਉਮਰ ਕਿੰਨੀ ਕੁ ਹੈ?
ਉਮਰ ਬਈ ਮੇਰੀ 19 ਸਾਲਾਂ ਦੀ ਹੈ।
19 ਸਾਲਾਂ ਦੀ ਬਈ ਤੇਰੀ ਉਮਰ ਆ, ਤੇ ਤੁਸੀਂ 19 ਸਾਲਾਂ ਵਿੱਚ ਤੁਸੀਂ ਪੜ੍ਹਨ ਜਾਂਦੇ ਆ ਕਿ ਤੁਸੀਂ ਆਸ਼ਕੀਆਂ ਕਰਨ ਜਾਂਦੇ ਆ? ਪਹਿਲਾਂ ਤਾਂ ਇਹ ਗੱਲ ਦੱਸ ਬਈ।
ਉਹ ਬਈ ਯਾਰ ਪੜ੍ਹ ਵੀ ਲਈਦਾ, ਆਸ਼ਕੀ ਵੀ ਕਰ ਲਈਦੀ ਆ।
ਇਹ ਬਈ ਵੇਖੋ ਦਰਸ਼ਕੋ, ਪੰਜਾਬ ਦੀ ਨੌਜਵਾਨੀ ਦੇਖ ਲਓ, 19 19 ਸਾਲਾਂ ਦੇ ਨੌਜਵਾਨ ਆ ਨਾ, ਪੜ੍ਹਨ ਆਪਾਂ ਜਵਾਕਾਂ ਨੂੰ ਭੇਜਦੇ ਤੇ ਆਸ਼ਕੀਆਂ ਕਰਦੇ ਫਿਰਦੇ ਆ ਉੱਥੇ ਸਕੂਲਾਂ ਕਾਲਜਾਂ ਦੇ ਵਿੱਚ। ਤੇ ਅੱਛਾ ਬਈ, ਉਸ ਤੋਂ ਬਾਅਦ ਵਿੱਚ ਫਿਰ ਜਿਹੜਾ ਇਹ ਗੱਲਬਾਤ ਤੁਹਾਡੇ ਨਾਲ ਘਟਨਾ ਵਾਪਰੀ ਹੈ, ਇਹ ਕਿਵੇਂ ਵਾਪਰਦੀ ਹੈ? ਇਹ ਕਾਹਤੋਂ ਵਾਪਰੀ? ਜਦੋਂ ਤੁਸੀਂ ਪਿਆਰ ਕਰਦੇ ਸੀ, ਵਧੀਆ ਤੁਹਾਡੀ ਗੱਲਬਾਤ ਸੀਗੀ, ਫਿਰ ਇਹ ਗੱਲ ਕਿੱਧਰ ਨੂੰ ਗਈ?
ਬਈ ਯਾਰ ਮੇਰੇ ਘਰਦਿਆਂ ਨੇ ਮੇਰਾ ਪਤਾ ਸਗਨ ਤੇ ਇਹ ਕੁੜੀ ਨੂੰ ਪਤਾ ਲੱਗ ਗਿਆ।
ਅੱਛਾ। ਤੇ ਨਹੀਂ ਤੇ ਤੂੰ ਆਪਦੇ ਘਰੇ ਦੱਸਿਆ ਨਹੀਂਗਾ ਬਈ ਮੇਰੀ ਗੱਲਬਾਤ?
ਨਾ ਵੀ ਦੱਸਿਆ ਨਹੀਂ ਮੈਂ।
ਤੇ ਫਿਰ ਇਹ ਤੇਰਾ ਬਈ ਕਿਹੋ ਜਿਹਾ ਪਿਆਰ ਸੀਗਾ ਤੇ ਤੂੰ ਘਰੇ ਦੱਸਿਆ ਕਿਉਂ ਨਹੀਂ, ਕਿ ਬਸ ਟਾਈਮ ਪਾਸ ਹੀ ਸੀਗਾ?
ਨਹੀਂ ਟਾਈਮ ਪਾਸ ਨਹੀਂ ਬਈ, ਕੁੜੀ ਸੀ ਪਿੰਡ ਦੀ।
ਅੱਛਾ, ਪਿੰਡ ਦੀ ਕੁੜੀ ਸੀ।
ਪਿੰਡ ਦੀ ਕੁੜੀ ਸੀ। ਮੈਨੂੰ ਐ ਸੀ ਚੱਲ ਸੈਟਿੰਗ ਕਰ ਲੈ ਕੰਮ ਦੀ ਤੇ ਬਾਹਰ ਬੂਰ ਜਾ ਵੜਾਂਗੇ, ਇਹਨੂੰ ਨਾਲ ਹੀ ਲੈ ਜੂ ਮੈਂ।
ਹਾਂ। ਤੇ ਬਾਹਰ ਦਾ ਫਿਰ ਤੁਹਾਡਾ ਜਾਣੇ ਕੀ ਬਣਿਆ ਨਹੀਂ ਫਿਰ ਬਈ? ਮੰਨ ਬਈ ਬਾਹਰ ਦਾ ਬਣੇ ਵੀ ਕਿਵੇਂ, ਆਸ਼ਕਿਆਂ ਵਿੱਚ ਰਹਿ ਕੇ ਪੜ੍ਹਾਈ ਵੱਲ ਧਿਆਨ ਸੀਗਾ, ਆਈਲੈਟਸ ਕੀਤਾ ਸੀ?
ਬਾਹਰ ਦਾ ਵੀ ਬਣਿਆ ਨਹੀਂ ਯਾਰ। ਨਾ ਬਈ ਆਈਲੈਟਸ ਤਾਂ ਨਹੀਂ ਕੀਤੀ ਯਾਰ ਮੈਂ।
ਤੇ ਬਾਹਰ ਜਾਣ ਬਾਰੇ ਸੋਚਿਆ ਸੀਗਾ?
ਬਾਹਰ ਜਾਣਾ ਬਈ ਮੈਂ ਕੰਮ ਦੇ ਤੌਰ ਤੇ।
ਠੀਕ ਹੈ। ਇਹਦਾ ਤੁਹਾਡਾ ਵੀਜ਼ਾ ਸੀ, ਫਿਰ ਰਿਜੈਕਟ ਕਿਵੇਂ ਹੋ ਗਿਆ?
ਰਿਜੈਕਟ ਬਈ ਤਾਂ ਹੋ ਗਿਆ, ਇੰਟਰਵਿਊ ਆਈ ਸੀ ਬਾਹਰ ਦੀ, ਮੈਂ ਪੜ੍ਹਿਆ ਲਿਖਿਆ ਘੱਟ ਆ ਯਾਰ, ਉਹ ਤਾਂ ਕਰਕੇ ਹੋ ਗਈ ਸੀ।
ਹਾਂ। ਹਾਂ, ਤੇ ਇੰਟਰਵਿਊ ਹੋਈ ਨਹੀਂ ਤੁਹਾਡੇ?
ਹੋਈ ਨਹੀਂ, ਕਲੀਅਰ ਨਹੀਂ ਹੋਈ।
ਬਈ ਵੇਖ ਲਓ, ਜਿਹੜੀ ਪੜ੍ਹਾਈ ਤਾਂ ਇਹੋ ਜਿਹੀ ਵੈਸੀ ਕਰਦੇ ਆਪਾਂ ਜਵਾਕਾਂ ਨੂੰ ਪੜ੍ਹਨ ਭੇਜ ਦਿੰਦੇ ਆ ਸਕੂਲ, ਪਿੱਛੇ ਆਪਾਂ ਧਿਆਨ ਦਿੰਦੇ ਨਹੀਂ ਬੱਚਿਆਂ ਦੇ ਮਗਰ।
ਤੇ ਪੜ੍ਹਦੇ ਹੈ ਨਹੀਂ ਉੱਥੇ, ਆਸ਼ਕੀਆਂ ਕਰੀ ਜਾਂਦੇ। ਫਿਰ ਬਈ ਜੋ ਪਿੰਡ ਦੀ ਕੁੜੀ ਸੀ, ਤੁਹਾਡੀ ਇੰਟਰਵਿਊ ਚੱਲ ਕਲੀਅਰ ਨਹੀਂ ਹੋਈ ਹੈ ਨਾ, ਉਦੋਂ ਬਾਅਦ ਵਿੱਚ ਵੀ ਤੁਹਾਡਾ ਸਗਨ ਘਰਦਿਆਂ ਨੇ ਪਤਾ?
ਘਰਦਿਆਂ ਨੇ ਸ਼ਗਨ ਪਾਤਾ ਬਈ ਮੈਨੂੰ ਤੇ ਕੁੜੀ ਨੂੰ ਪਤਾ ਲੱਗ ਗਿਆ।
ਹਾਂ, ਵੀ ਪਿੰਡ ਦੀ ਕੁੜੀ ਹੋਣ ਕਰਕੇ ਪਤਾ ਲੱਗ ਹੀ ਜਾਂਦਾ।
ਹਾਂ, ਪਤਾ ਲੱਗ ਗਿਆ ਉਹਨੂੰ।
ਫਿਰ ਉਦੋਂ ਬਾਅਦ ਵਿੱਚ ਤੁਹਾਡਾ ਕੀ ਕੀ ਸਿਸਟਮ ਚੱਲਿਆ?
ਬਈ ਯਾਰ ਸਾਡਾ ਵਾਹਵਾ ਕੰਜਰ ਕਲੇਸ਼ ਚੱਲਿਆ।
ਕਿੰਨਾ ਟਾਈਮ ਚੱਲਦਾ ਰਿਹਾ
ਉਹ ਹੋ ਗਏ ਬਈ 2 ਮਹੀਨੇ ਹੋ ਗਏ ਸਾਨੂੰ ਚੱਲੀ ਜਾਂਦੇ ਨੂੰ।
ਕਲੇਸ਼ ਚੱਲੀ ਜਾਂਦੇ ਨੂੰ? ਬਈ ਉਹ ਕੁੜੀ ਚਾਹੁੰਦੀ ਸੀ ਵੀ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀਗੀ, ਤੇ ਤੇਰਾ ਇਰਾਦਾ ਹੈਗਾ?
ਉਹ ਤਾਂ ਬਈ ਹੁਣ ਵੀ ਤਿਆਰ ਆ ਯਾਰ ਕੁੜੀ ਕਹਿੰਦੀ। ਯਾਰ ਮੇਰਾ ਇਰਾਦਾ ਹੈਗਾ ਤਾਂ ਹੈ, ਪਰ ਕੱਚਾ ਪੱਕਾ ਮਨ ਆ ਯਾਰ।
ਕੱਚਾ ਪੱਕਾ? ਯਾਰ ਬਈ ਕੱਚੇ ਪੱਕੇ ਵਾਲੀ ਕੀ ਗੱਲ ਹੋਈ? ਤੂੰ ਕਰਦਾ ਪਿਆਰ ਆ ਤੇ ਤੇਰਾ ਮਨ ਤੂੰ ਹੀ ਨਾ ਕੱਚਾ ਪੱਕਾ, ਫਿਰ ਤੇਰਾ ਪਿਆਰ ਕਾਹਦਾ ਸੀਗਾ ਇਹ?
ਯਾਰ ਬਈ ਕੱਚਾ ਪੱਕਾ ਮਨ ਮੇਰਾ ਹੈ ਤਾਂ ਗਾ ਕਿ ਮੈਂ ਕੁੜੀ ਦੀ ਜ਼ਿੰਦਗੀ ਕਿਉਂ ਖਰਾਬ ਕਰਾਂ।
ਹਾਂ ਹਾਂ
ਖਰਾਬ ਮੈਂ ਤਾਂ ਨਹੀਂ ਕਰਨਾ ਚਾਹੁੰਦਾ ਤੇ ਬਈ ਮੇਰਾ ਗੁਪਤ ਅੰਗ ਹੈ ਨਹੀਂ।
ਹਾਂ, ਨਹੀਂ ਹਾਂ ਸੱਚ ਬਾਈ, ਜਿਹੜੀ ਚੱਲ ਹੁਣ ਇਹਦੇ ਬਾਅਦ ਦੱਸੋ, ਜੋ ਕਲੇਸ਼ ਤੁਹਾਡਾ ਚੱਲ ਪਿਆ, ਉਦੋਂ ਬਾਅਦ ਵਿੱਚ ਜਿਹੜਾ ਤੁਹਾਡਾ ਗੁਪਤਾਂ ਕੱਟਤਾ ਨਾ, ਇਹ ਕਹਾਣੀ ਕਿਵੇਂ ਵਾਪਰੀ, ਇਹ ਗੱਲ ਦੱਸਿਓ ਤੁਸੀਂ ਸਾਰੀ ਇਸ ਦਰਸ਼ਕ ਨੂੰ।
ਇਹ ਬਈ ਕੁੜੀ ਨੇ ਯਾਰ ਮੈਨੂੰ ਸੱਦ ਲਿਆ ਘਰੇ, ਕਿਉਂਕਿ ਹੁਣ ਕੁੜੀ ਦਾ ਪਤਾ ਹੀ ਹੁੰਦਾ ਗਰਮੀ ਹੁੰਦੀ ਹੈ ਹਰ ਇੱਕ ਨੂੰ।
ਅੱਛਾ, ਹਾਂ, ਹੂੰ,
ਉਹਨੇ ਸੱਦ ਲਿਆ ਮੈਨੂੰ ਤੇ ਬਈ ਮੈਂ ਗੋਲੀਆਂ ਗਾਲੀਆਂ ਫੜਾਇਆ ਦੁਪਹਿਰੇ ਨੀਂਦ ਦੀਆਂ, ਕਿ ਉਹਦੇ ਘਰ ਦੇ ਨਾਲ ਉੱਠ ਖੜਨ।
ਕਾਹਦੀਆਂ ਗੋਲੀਆਂ? ਵੇਖੋ ਬਈ 19 ਸਾਲਾਂ ਦਾ ਮੁੰਡਾ ਤੇ ਕਿੱਥੋਂ ਤੱਕ ਪਹੁੰਚਿਆ ਪਿਆ, ਕਹਿੰਦਾ ਮੈਂ ਗੋਲੀਆਂ ਦੇ ਕੇ ਆਇਆ ਘਰੇ ਵੀ ਜਿਹੜੇ ਵੀ ਘਰ ਦੇ ਨਾ ਉੱਠਣ। ਅੱਛਾ, ਤੂੰ ਗੋਲੀਆਂ ਕਿੱਥੋਂ ਲਈਆਂ ਸੀਗੀਆਂ?
ਗੋਲੀਆਂ ਬਈ ਲਿਹਾਜੀ ਵੇਚਦਾ ਮੇਰਾ, ਚੋਰੋਂ ਵੇਚਦੇ ਆ।
ਚੋਰੀਆਂ ਵੇਚਦੇ ਆ ਉਹ? ਬਈ ਵੇਖੋ ਕਿੱਧਰ ਨੂੰ ਜਾਈ ਜਾਂਦੀ ਹੈ ਨੌਜਵਾਨ। ਕਿੰਨੇ ਦਾ ਲਿਆ ਸੀ ਪੱਤਾ?
500 ਦਾ ਬਈ।
ਤੇ ਪੂਰੀ ਉਹਨਾਂ ਪੂਰੀ ਨੀਂਦ ਆ ਜਾਂਦੀ ਹੈ।
ਮੈਂ ਕਹਿਣਾ ਬਈ ਭਾਵੇਂ ਢੋਲ ਵਜਾਈ ਚੱਲ, ਉੱਠਦਾ ਨਹੀਂ ਬੰਦਾ।
ਵੇਖੋ ਬਈ ਕਿੰਨੀ ਨੌਲੇਜ ਲਈ ਫਿਰਦੇ ਆ, ਆਪਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਗਾ। ਤੇ ਨੌਜਵਾਨ 19-20 ਸਾਲਾਂ ਦਾ ਮੁੰਡਾ ਤੇ ਸਾਰੇ ਗਾਇ ਦਾ ਪਤਾ ਬਈ ਕਿ ਕਿਵੇਂ ਬਈ ਗੋਲੀਆਂ ਪਾਉਂਦੇ ਕਿਵੇਂ ਆ, ਫਿਰ ਉਹ ਕੀ ਸਿਸਟਮ ਹੁੰਦਾ ਤਰੀਕਾ? ਤੂੰ ਦੱਸਿਆ ਸੀ ਕੁੜੀ ਨੂੰ ਕਿ ਤੈਨੂੰ ਪਤਾ ਸੀ ਕਿਵੇਂ ਪਾਉਂਦੇ ਆ ਗੋਲੀਆਂ?
ਮੈਂ ਦੱਸਿਆ ਬਈ ਕੁੜੀ ਨੂੰ। ਉਹਦਾ ਯਾਰ ਬਈ ਕਦੇ ਰੋਟੀ ਬਣਾਉਣਾ ਜਦੋਂ ਆਪਾਂ ਭੋਰ ਕੇ ਉਹਦੇ 'ਚ ਪਾਤੀ, ਜਾਂ ਦਾਲ ਸਬਜ਼ੀ 'ਚ ਜਾਂ ਹੋਰ ਚੀਜ਼ 'ਚ।
ਹਾਂ, ਤੇ ਤੇਰਾ ਨਹੀਂ ਤੇ ਤੇਰਾ ਦਿਮਾਗ ਪੜ੍ਹਾਈ ਵਾਲੇ ਪਾਸੇ ਗਿਆ ਹੀ ਨਹੀਂ, ਤੂੰ ਇੱਧਰ ਹੀ ਫਿਰਦਾ ਰਿਹਾ।
ਬਈ ਯਾਰ ਮੈਂ ਤਾਂ ਆਸ਼ਕੀ ਦਾ ਬੜਾ ਪਿਆ ਦਿਮਾਗ, ਬਸ ਚੁੱਪ ਹੀ ਕਰ ਜਾਏ ਯਾਰ।
ਤੇ ਬਈ ਤੇਰੀ 19 ਸਾਲ ਦੀ ਉਮਰ ਹੈ ਤੇਰੀ, ਕੀ ਤੇਰਾ ਵੇਖ ਸਰੀਰ ਨਸ਼ਾ ਪੱਤਾ ਕਰਦਾ ਕੋਈ?
ਨਾ ਬਈ,
ਲੱਗਦਾ ਕੋਈ ਖਾਣਾ ਪੀਂਦਾ ਤੇ ਕੋਈ?
ਉਹ ਨਾ ਨਾ ਕੁਛ ਨਹੀਂ ਕਰਦਾ।
ਤੇ ਫੇਰ ਅੱਛਾ, ਜੋ ਤੂੰ ਗੋਲੀਆਂ ਪਾਤੀਆਂ, ਉਦੋਂ ਬਾਅਦ ਵਿੱਚ ਤੂੰ ਕਿੰਨੇ ਵਜੇ ਗਿਆ ਗਾ?
ਬਈ ਮੈਂ ਗਿਆ ਰਾਤ ਨੂੰ 1:30 ਵਜੇ,
ਬਾਹਰ ਖੋਲਿਆ ਉਹਨੇ ਕਿ ਕਿਵੇਂ ਕੀ?
ਮੈਂ ਕੰਧ ਹੀ ਟੱਪ ਗਿਆ ਬਈ।
ਕੰਧ ਟੱਪ ਗਿਆ। ਅੱਛਾ, ਉਦੋਂ ਬਾਅਦ ਵਿੱਚ ਕੀ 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 ਗੱਲਬਾਤ ਹੋਈ?
ਉਹ ਬੱਸ ਮੈਨੂੰ ਲੈ ਗਈ ਅੰਦਰ, ਬੈਠੇ ਰਹੇ, ਗੱਲਾਂ ਬਾਤਾਂ ਮਾਰੀ ਗਏ, ਦੁੱਧ ਬਣਾ ਲਈ।
ਠੀਕ ਹੈ,
ਮੈਂ ਤਾਂ ਡਰ ਹੀ ਹੈ ਨਹੀਂ ਸੀ ਕਿ ਸੁੱਤੇ ਪਏ ਆ ਉਹ, ਤੇ ਗੱਲਾਂ ਜਿਹੀਆਂ ਮਾਰੀ ਗਏ ਤੇ ਬਈ ਉਹਨੇ ਮੈਨੂੰ ਧਿਆ ਲਿਆ।
ਹਾਂ, ਹੂੰ, ਠੀਕ ਹੈ। ਪਹਿਲੀ ਗੱਲ ਤਾਂ ਬਈ ਜੋ ਤੁਹਾਡਾ ਕਲੇਸ਼ ਚੱਲੀ ਜਾਂਦਾ ਸੀ 2-3 ਮਹੀਨਿਆਂ ਦਾ, ਤੇਰੇ ਮਨ ਦੇ ਵਿੱਚ ਐ ਜਾਣ ਵਾਲੀ ਗੱਲ ਕਿਵੇਂ ਆਈ ਤੇ ਤੂੰ ਇਹ ਕਿਵੇਂ ਫਿਰ ਉਹਦੇ ਗੱਲਾਂ 'ਚ ਕਿਵੇਂ ਆ ਗਿਆ?
ਉਹ ਮੇਰੇ ਬਈ ਦਿਲ ਦਿਮਾਗ 'ਚ ਹੈ ਨਹੀਂ ਸੀ, ਮੈਂ ਚੱਲ ਕੋਈ ਗੱਲ ਨਹੀਂ, ਬੈਠ ਕੇ ਮਸਲਾ ਸੁਲਝਾ ਲਾਂਗੇ।
ਹੂੰ, ਅੱਛਾ, ਉਹਨੇ ਤੈਨੂੰ ਇਹ ਬਹਾਨੇ ਸੱਦਿਆ ਸੀ ਵੀ ਆਪਾਂ ਮੇਰੇ ਨਾਲ ਗੱਲਬਾਤ ਕਰਦੇ ਲਾਸਟ ਵਾਰੀ।
ਹਾਂ ਹਾਂ, ਉਹਨੇ ਤਾਂ ਬਈ ਖਾਰ ਹੀ ਕੱਢ ਲਈ ਯਾਰ ਆਪਦੀ।
ਠੀਕ ਹੈ। ਅੱਛਾ, ਫਿਰ ਉਸ ਤੋਂ ਬਾਅਦ ਵਿੱਚ ਕੀ ਹੋਇਆ ਜਦੋਂ ਦੁੱਧ ਦੱਧ ਪੀਤਾ ਬਈ?
ਦੁੱਧ ਦਾ ਪੀਤਾ ਤੇ ਬਈ ਅਸੀਂ ਸੰਬੰਧ ਬਣਾਉਣ ਲੱਗ ਗਏ ਤੇ ਹੁਣ ਨਹੀਂ ਪਤਾ ਲੱਗਿਆ ਯਾਰ ਮੈਨੂੰ, ਮੈਂ ਵੀ ਬੰਦ ਸੀ ਐਵੇਂ ਤੈਨੂੰ ਆਖਾਂ, ਨਸ਼ਾ ਪੱਤਾ ਨਹੀਂ ਕੀਤਾ ਬਈ, ਦਿਮਾਗ ਨੂੰ ਚੜਿਆ ਹੋਇਆ ਸੀ।
ਹੂੰ, ਠੀਕ ਹੈ। ਨਸ਼ਾ ਪੱਤਾ ਕੀਤਾ ਸੀ? ਠੀਕ ਹੈ।
ਤੇ ਬਈ ਜਦੋਂ ਯਾਰ ਦਿਮਾਗ ਨੂੰ ਚੜਿਆ ਹੋਇਆ ਤੈਨੂੰ ਪਤਾ ਨਹੀਂ ਪਤਾ ਲੱਗਦਾ, ਤੇ ਉਹਨੇ ਗੁਪਤ ਅੰਗ ਹੀ ਵੜਤਾ ਬਈ ਮੇਰਾ।
ਹੂੰ, ਵੇਖੋ ਬਈ, ਨੌਜਵਾਨ ਪੀੜ੍ਹੀ ਆਪਣੀ ਪੰਜਾਬ ਦੀ ਕਿੱਧਰ ਨੂੰ ਜਾ ਰਹੀ ਹੈ। 19-20 ਸਾਲਾਂ ਦਾ ਨੌਜਵਾਨ ਆ ਇਹ। ਤੂੰ ਉਹਦੀਆਂ ਗੱਲਾਂ 'ਚ ਕਿਵੇਂ ਆ ਗਿਆ? ਪਹਿਲਾਂ ਤਾਂ ਸਾਰੀ ਸਟੋਰੀ ਇਹ ਦੱਸ ਬਈ, ਜੋ ਥੋੜਾ 2 ਮਹੀਨੇ ਦਾ ਕਲੇਸ਼ ਚੱਲੀ ਜਾਂਦਾ ਸੀ, ਕਿਵੇਂ ਉਹਦੀਆਂ ਗੱਲਾਂ 'ਚ ਆਇਆ ਤੂੰ?
ਉਹ ਬਈ ਉਹਨੇ ਮੈਨੂੰ ਭਰਮਾ ਲਿਆ ਯਾਰ, ਮੈਨੂੰ ਕਹਿੰਦੀ ਆ ਜਾ ਆਪਾਂ ਕਰਾਂਗੇ, ਕਹਿੰਦੀ ਚੱਲ ਇਹ ਤਾਂ ਕਲੇਸ਼ ਹੁੰਦਾ ਹੀ ਰਹਿਣਾ ਹੈਗਾ।
ਠੀਕ ਹੈ। ਬਈ ਲਾਸਟ ਵਾਰੀ ਮਿਲ ਜਾ।
ਹਾਂ, ਲਾਸਟ ਵਾਰੀ ਮਿਲ ਜਾ ਕਹਿੰਦੀ, ਬਾਅਦ ਚ ਤੂੰ ਕਿਹੜਾ ਮੇਰੇ ਕੋਲ ਆਉਣਾ ਹੈਗਾ।
ਅੱਛਾ, ਫੇਰ?
ਤੇ ਬਈ ਯਾਰ ਆਉਣ ਜੋਗਾ ਉਹਨੇ ਛੱਡਿਆ ਹੀ ਨਹੀਂ ਮੈਨੂੰ।
ਨਹੀਂ, ਮਤਲਬ ਜਦੋਂ ਤੁਸੀਂ ਕੰਧ ਟੱਪ ਕੇ ਬੈੱਡਰੂਮ 'ਚ ਗਏ ਆ?
ਹਾਂ ਬਈ।
ਕੱਲ ਗਾਹ ਤੁਹਾਡਾ ਜਿਹੜਾ ਕਾਂਡ ਹੋਇਆ, ਇਹ ਕਿਵੇਂ ਵਾਪਰਿਆ, ਇਹ ਜ਼ਰੂਰ ਦੱਸੋ ਬਈ ਯਾਰ।
ਕਾਂਡ ਬਈ ਤੁਹਾਨੂੰ ਦੱਸਿਆ ਤਾਂ ਯਾਰ, ਮੈਂ ਜਮਾਂ ਬੰਦ ਸੀ।
ਠੀਕ ਹੈ।
ਤੂੰ ਮੈਨੂੰ ਉਹਦਾ ਸਾਰਾ ਕੁਝ ਰੱਖੀ ਬੈਠੀ ਆ, ਉਹਦੇ ਕੋਲ ਆਰੀ ਦਾ ਬਲੇਡ ਪਿਆ ਸੀ ਯਾਰ।
ਅੱਛਾ, ਆਰੀ ਦਾ ਬਲੇਡ ਕੋਲੇ ਰੱਖੀ ਬੈਠੀ ਸੀ?
ਹਾਂ।
ਫੇਰ ਬਈ?
ਬਸ ਬਈ ਅੱਗੇ ਨਹੀਂ ਮੈਂ ਦੱਸ ਸਕਦਾ ਕੈਮਰੇ ਮੂਹਰੇ ਯਾਰ।
ਅੱਛਾ, ਤੇ ਬਈ ਫਿਰ ਹੁਣ ਤੁਸੀਂ ਚਾਹੁੰਦੇ ਕੀ ਆ ਹੁਣ ਬਈ?
ਬਈ ਇਨਸਾਫ ਹੀ ਚਾਹੁੰਦਾ ਯਾਰ ਮੈਂ ਤਾਂ, ਮੇਰੇ ਤਾਂ ਪੱਲੇ ਕੁਝ ਰਿਹਾ ਵੀ ਨਹੀਂ, ਮੇਰੇ ਤਾਂ ਮਰਦਾਨਗੀ ਵੀ ਲੈ ਗਈ ਉਹ।
ਅੱਛਾ, ਵੀ ਹੁਣ ਤੁਸੀਂ ਕੋਈ ਕਾਰਵਾਈ ਕਰਾਉਣੀ ਚਾਹੁੰਦੇ ਆ ਉਹਦੇ ਤੇ?
ਹਾਂ ਬਈ, ਕਾਰਵਾਈ ਕਰੋ ਯਾਰ।
ਤੇ ਤੁਹਾਡੇ ਕੋਲੇ ਬਈ ਸਬੂਤ ਕੀ ਯਾਰ ਬਈ, ਤੁਸੀਂ ਕੀ ਸਬੂਤ ਦਿਖਾਓਗੇ?
ਸਬੂਤ ਬਈ ਯਾਰ ਸਾਡੀ ਫਰਿੱਜ 'ਚ ਪਿਆ, ਤੈਨੂੰ ਲੈ ਚੱਲਦਾ, ਵੇਖ ਲਈ।
ਵੇਖੋ ਬਈ, ਨੌਜਵਾਨ ਦੇ ਨਾਲ ਇਹ ਤਾਂ ਬਾਹਲੀ ਹੈਗਾ, ਫਰਿੱਜ ਦੇ ਵਿੱਚ ਮੇਰੇ ਕੋਲ ਸਬੂਤ ਵੀ ਪਿਆ, ਇੰਨੀ ਦਰਦਨਾਕ ਘਟਨਾ ਹੋਈ ਹੈ ਬਈ। ਇਸ ਟਾਈਮ ਉਮਰ ਤੇਰੀ 19 ਸਾਲਾਂ ਦੀ ਹੈ?
19 ਸਾਲਾਂ ਦੀ ਬਈ।
ਤੇ ਬਈ ਇਹ ਤੋਂ ਬਾਅਦ ਜ਼ਿੰਦਗੀ ਵਿੱਚ ਹੁਣ ਤੇਰੀ ਜ਼ਿੰਦਗੀ ਤਾਂ ਇੱਕ ਹਿਸਾਬ ਨਾਲ ਨਰਕ ਹੀ ਹੋ ਗਈ ਫਿਰ, ਹੈ ਨਾ?
ਤਬਾਹ ਬਈ ਜ਼ਿੰਦਗੀ ਯਾਰ ਹੁਣ।
ਤਾਂ ਹੀ ਬਈ ਮੂੰਹ ਨਹੀਂ ਦਿਖਾਉਂਦਾ।
ਬਈ ਮੂੰਹ ਦਿਖਾਉਣ ਜੋਗਾ ਛੱਡਿਆ ਹੀ ਨਹੀਂ ਯਾਰ ਉਹਨੇ।
ਬਈ ਵੇਖੋ ਦਰਸ਼ਕੋ, ਇਹ ਨੌਜਵਾਨ 19 ਸਾਲਾਂ ਦਾ, ਘਰ ਦੇ ਪੜ੍ਹਨ ਵਾਸਤੇ ਭੇਜਦੇ ਆ ਤੇ ਵੇਖੋ ਕਿੰਨੀਆਂ ਹੱਦਾਂ ਪਾਰ ਕਰ ਗਿਆ ਮੁੰਡਾ। ਪੜ੍ਹਨ ਵਾਲੇ ਪਾਸੇ ਧਿਆਨ ਨਹੀਂ ਸੀਗਾ ਇਹਦਾ, ਆਸ਼ਕੀ ਵਾਲੇ ਪਾਸੇ ਧਿਆਨ ਸੀ। ਗੋਲੀਆਂ ਗਾਲੀਆਂ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ, ਕੀ ਕਰਦਾ ਸੀ। ਹੁਣ ਇਹਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸਿਓ ਇਹ ਬਈ ਮੁੰਡਾ ਸਹੀ ਸੀ ਜਾਂ ਕੁੜੀ ਸਹੀ ਸੀ। ਪਿੰਡ ਦੀ ਕੁੜੀ ਨਾਲ ਇਹਨੇ ਪਿਆਰ ਕੀਤਾ ਤੇ ਅੱਜ ਦੇ ਟਾਈਮ ਦੇ ਵਿੱਚ ਇਹ ਆਪਣੀ ਮਰਦਾਨਗੀ ਖੋ ਬੈਠਾ ਕੁੜੀ ਨੇ, ਕਹਿਣ ਦਾ ਭਾਵ ਇਹਦਾ ਗੁਪਤ ਅੰਗ ਕੱਟਤਾ। ਤੇ ਅੱਜ ਇਹ ਇਨਸਾਫ ਭਾਲਦਾ ਫਿਰਦਾ, ਦਰ ਦਰ ਤੇ ਠੋਕਰਾਂ ਖਾਂਦਾ ਫਿਰਦਾ ਮੁੰਡਾ, ਕਹਿੰਦਾ ਮੇਰੇ ਕੋਲ ਸਬੂਤ ਵੀ ਪਿਆ। ਸੋ ਦਰਸ਼ਕੋ, ਜੇ ਤੁਹਾਨੂੰ ਸਾਡਾ ਇਹ ਮੈਸੇਜ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਤੁਸੀਂ ਜੁੜੇ ਰਹੋ ਮਿਸ਼ਨ ਸੱਚ ਦੇ ਨਾਲ। ਧੰਨਵਾਦ।